ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਲੈਂਡ ਪੂਲਿੰਗ ਦੇ ਤਹਿਤ ਹੁਸ਼ਿਆਰਪੁਰ ਦੇ ਸ਼ੇਰਗੜ੍ਹ ਅਤੇ ਪੁਰਹੀਰਾ ਦੀ ਪੰਜ ਸੌ ਪੰਜਾਹ ਦੇ ਕਰੀਬ ਜ਼ਮੀਨ ਐਕਵਾਇਰ ਕਰਨੀ ਹੈ ਤੇ ਉਸ ਦੇ ਵਿਰੋਧ ਵਿੱਚ ਅੱਜ ਦੋਨੇ ਪਿੰਡਾਂ ਦੇ ਕਿਸਾਨਾਂ ਵੱਲੋਂ ਡੀਸੀ ਅਤੇ ਰਾਜਪਾਲ ਦੇ ਨਾਮ ਇੱਕ ਮੰਗ ਪੱਤਰ ਏਡੀਸੀ ਨੂੰ ਦਿੱਤਾ ਗਿਆ। ਇਸ ਵਿੱਚ ਕਿਸਾਨ ਆਗੂ ਮਨਜੀਤ ਸਿੰਘ ਰਾਏ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਕੀਮ, ਜਿਸ ਦੇ ਤਹਿਤ ਇਹਨਾਂ ਦੋਨਾਂ ਪਿੰਡਾਂ ਦੀ ਪੰਜ ਸੌ ਪੰਜਾਹ ਦੇ ਕਰੀਬ ਜ਼ਮੀਨ ਐਕਵਾਇਰ ਕਰਨੀ ਹੈ, ਜਿਸ ਦਾ ਕਿਸਾਨ ਜਥੇਬੰਦੀਆਂ ਅਤੇ ਪਿੰਡ ਦੇ ਲੋਕਾਂ ਦੇ ਵੱਲੋਂ ਪੂਰਨ ਤੌਰ ਉੱਤੇ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਦੇ ਵੱਲੋਂ ਜੋ ਖਸਰਾ ਨੰਬਰ ਨੋਟੀਫਿਕੇਸ਼ਨ ਵਿੱਚ ਪਾਏ ਗਏ ਨੇ, ਉਹ ਸਾਰੇ ਕਿਸਾਨ ਅੱਜ ਇਸ ਮੰਗ ਪੱਤਰ ਦੇ ਵਿੱਚ ਸ਼ਾਮਿਲ ਹਨ। ਉਹਨਾਂ ਕਿਹਾ ਹੈ ਕਿ ਉਹ ਇੱਕ ਵੀ ਮਰਲਾ ਜ਼ਮੀਨ ਪੰਜਾਬ ਸਰਕਾਰ ਨੂੰ ਨਹੀਂ ਦੇਣਗੇ। ਉਹਨਾਂ ਕਿਹਾ ਹੈ ਕਿ ਜੇਕਰ ਸਰਕਾਰ ਵੱਲੋਂ ਉਹਨਾਂ ਦੀ ਜ਼ਮੀਨਾਂ ਪੱਕੇ ਤੌਰ ਤੇ ਲਈਆਂ ਗਈਆਂ ਤਾਂ ਉਸ ਦੇ ਸਿੱਟੇ ਵਜੋਂ ਸਰਕਾਰ ਨੂੰ ਅੰਜਾਮ ਭੁਗਤਣੇ ਪੈਣਗੇ ਅਤੇ ਕਿਸਾਨ ਆਪਣੀ ਜ਼ਮੀਨ ਬਦਲੇ ਮਰਨ ਲਈ ਵੀ ਤਿਆਰ ਨੇ ਅਤੇ ਸਰਕਾਰ ਨੂੰ ਇਸ ਗੱਲ ਲਈ ਤਿਆਰ ਰਹਿਣਾ ਚਾਹੀਦਾ ਹੈ ਕਿ ਕਿਸਾਨ ਇੱਕ ਵੀ ਮਰਲਾ ਆਪਣਾ ਸਰਕਾਰ ਦੀ ਇਸ ਟੀਮ ਦੇ ਤਹਿਤ ਸਰਕਾਰ ਨੂੰ ਨਹੀਂ ਸੌਂਪਣਗੇ।
ਇਹ ਦੇਖੋ, ਇਹ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਦੇ ਤਹਿਤ ਸਾਢੇ ਪੰਜ ਸੌ ਏਕੜ ਪੁਰਹੀਰਾਂ ਔਰ ਸ਼ੇਰਗੜ੍ਹ ਦਾ ਐਕਵਾਇਰ ਕਰਨ ਦੀ ਗੱਲ ਕੀਤੀ ਹੈ, ਸੋ ਉਹਦੇ ਤਹਿਤ ਅੱਜ ਮਾਨਯੋਗ ਡੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਔਰ ਰਾਜਪਾਲ ਜੀ ਨੂੰ, ਮੁੱਖ ਮੰਤਰੀ ਜੀ ਨੂੰ ਰਾਹੀਂ ਡੀ ਸਾਹਿਬ ਦੇ ਭੇਜਣ ਆਏ ਹੈ। ਸੋ ਉਹ ਦੇ ਕੇ ਆਏ, ਹੁਣ ਡੀ ਸਾਹਿਬ ਬੈਠੇ ਨਹੀਂ ਸੀ, ਡੀ ਸਾਹਿਬ ਨੂੰ ਦਿੱਤਾ ਹੈ। ਔਰ ਅਸੀਂ ਇਸ ਜਿਹੜੀ ਪਾਲਿਸੀ ਹੈ ਉਹਦਾ ਵਿਰੋਧ ਕਰਦੇ ਹਾਂ ਸਾਰੇ ਕਿਸਾਨ ਇਹਨਾਂ ਪਿੰਡਾਂ ਦੇ, ਕਿਉਂਕਿ ਮੇਰਾ ਨਗਰ ਪੁਰਹੀਰਾਂ, ਮੇਰੀ ਜ਼ਮੀਨ ਵੀ ਵਿੱਚ ਆ ਰਹੀ ਹੈ ਔਰ ਇਹ ਸਾਰੇ ਸਮੁੱਚੇ ਕਿਸਾਨ ਆਏ ਨੇ ਜਿਨ੍ਹਾਂ ਦੀ ਜ਼ਮੀਨ ਉਸ ਲੈਂਡ ਪੂਲਿੰਗ ਸਕੀਮ ਦੇ ਤਹਿਤ ਜਿਹੜੇ ਖਸਰਾ ਨੰਬਰ ਸਰਕਾਰ ਨੇ ਪਾ ਕੇ ਅਖਬਾਰ 'ਚ ਨੋਟੀਫਿਕੇਸ਼ਨ ਕੀਤਾ ਹੈ, ਸੋ ਉਹ 'ਚੋਂ ਇੱਕ ਨੰਬਰ ਵੀ ਕੋਈ ਦੇਣ ਨੂੰ ਤਿਆਰ ਨਹੀਂ, ਇਹ ਕਿਸਾਨ ਦੇਣ ਨੂੰ ਤਿਆਰ ਨਹੀਂ। ਸੋ ਇਹ ਲਗਭਗ ਉਹੀ ਸਾਢੇ ਪੰਜ ਸੌ ਏਕੜ ਵਾਲੇ ਸਾਰੇ ਫਾਰਮਰ ਆਏ ਨੇ ਸ਼ੇਰਗੜ੍ਹ, ਪੁਰਹੀਰਾਂ, ਢੋਲਣਵਾਲ ਤੋਂ, ਕਿਉਂਕਿ ਜ਼ਮੀਨ ਸ਼ੇਰਗੜ੍ਹ ਪੁਰਹੀਰਾਂ ਦੀ ਹੈ, ਢੋਲਣਵਾਲ ਦੇ ਕੁਝ ਸਾਥੀਆਂ ਨੇ ਪੁਰਹੀਰਾਂ 'ਚ ਖਰੀਦੀ ਹੋਈ ਆ, ਇਸ ਕਰਕੇ ਢੋਲਣਵਾਲ ਦੇ ਵੀ ਸਾਥੀ ਸਾਰੇ ਆਏ ਨੇ। ਸੋ ਇਹ ਕੋਈ ਵੀ ਇੱਕ ਮਰਲਾ ਦੇਣ ਨੂੰ ਤਿਆਰ ਨਹੀਂ। ਸਰਕਾਰ ਨੂੰ ਇਹ ਬੇਨਤੀ ਕਰਦੇ ਆ, ਨਾਲ ਚੇਤਾਵਨੀ ਵੀ ਦਿੰਦੇ ਆ, ਕਿਉਂਕਿ ਚੇਤਾਵਨੀ ਪੱਤਰ ਅਸੀਂ ਉਹਦੇ ਵਿੱਚ ਲਿਖਿਆ ਚੇਤਾਵਨੀ ਵੀ ਜੇਕਰ ਸਰਕਾਰ ਜਬਰੀ ਇਹ ਸਕੀਮ ਲਾਗੂ ਕਰਕੇ ਸਾਡੀ ਜ਼ਮੀਨ ਲੈਂਦੀ ਹੈ ਤੇ ਫਿਰ ਉਹਦੇ ਭਿਆਨਕ ਸਿੱਟੇ ਨਿਕਲਣਗੇ, ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ, ਭਗਵੰਤ ਮਾਨ ਸਰਕਾਰ ਦੀ ਹੋਏਗੀ। ਸੋ ਉਹ ਸਰਕਾਰ ਨੂੰ ਅਸੀਂ ਇਹ ਨਿਵੇਦਨ ਕਰਨ ਆਏ ਆ, ਬੇਨਤੀ ਕਰਨ ਆਏ ਆ ਕਿ ਭਾਈ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਦੇ ਤਹਿਤ ਤੁਸੀਂ ਕਿਸਾਨਾਂ ਦੀ ਜ਼ਮੀਨ ਖੋਹਣ ਜਾ ਰਹੇ ਹੋ, ਇੱਕ ਮਰਲਾ ਵੀ ਕਿਸਾਨ ਨਹੀਂ ਦੇਗਾ, ਨਾ ਜ਼ਮੀਨ 'ਚ ਵੰਡ ਦਿਆਂਗੇ। ਜੇ ਸਾਨੂੰ ਮਰਨਾ ਪਿਆ ਤੇ ਮਰਾਂਗੇ ਵੀ, ਸਿਰ ਕਲਮ ਕਰਾਉਣੇ ਪਏ ਉਹ ਵੀ ਕਰਾਵਾਂਗੇ, ਪਰ ਇੱਕ ਮਰਲਾ ਵੀ ਜ਼ਮੀਨ ਦਾ ਸਰਕਾਰ ਨੂੰ ਨਹੀਂ ਦੇਵਾਂਗੇ। ਇਹ ਦੇਖੋ, ਇਹ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਦੇ ਤਹਿਤ ਸਾਢੇ ਪੰਜ ਸੌ ਏਕੜ ਪੁਰਹੀਰਾਂ ਔਰ ਸ਼ੇਰਗੜ੍ਹ ਦਾ ਐਕਵਾਇਰ ਕਰਨ ਦੀ ਗੱਲ ਕੀਤੀ ਹੈ, ਸੋ ਉਹਦੇ ਤਹਿਤ ਅੱਜ ਮਾਨਯੋਗ ਡੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਔਰ ਰਾਜਪਾਲ ਜੀ ਨੂੰ, ਮੁੱਖ ਮੰਤਰੀ ਜੀ ਨੂੰ ਰਾਹੀਂ ਡੀ ਸਾਹਿਬ ਦੇ ਭੇਜਣ ਆਏ ਹੈ। ਸੋ ਉਹ ਦੇ ਕੇ ਆਏ, ਹੁਣ ਡੀ ਸਾਹਿਬ ਬੈਠੇ ਨਹੀਂ ਸੀ, ਡੀ ਸਾਹਿਬ ਨੂੰ ਦਿੱਤਾ ਹੈ। ਔਰ ਅਸੀਂ ਇਸ ਜਿਹੜੀ ਪਾਲਿਸੀ ਹੈ ਉਹਦਾ ਵਿਰੋਧ ਕਰਦੇ ਹਾਂ ਸਾਰੇ ਕਿਸਾਨ ਇਹਨਾਂ ਪਿੰਡਾਂ ਦੇ, ਕਿਉਂਕਿ ਮੇਰਾ ਨਗਰ ਪੁਰਹੀਰਾਂ, ਮੇਰੀ ਜ਼ਮੀਨ ਵੀ ਵਿੱਚ ਆ ਰਹੀ ਹੈ ਔਰ ਇਹ ਸਾਰੇ ਸਮੁੱਚੇ ਕਿਸਾਨ ਆਏ ਨੇ ਜਿਨ੍ਹਾਂ ਦੀ ਜ਼ਮੀਨ ਉਸ ਲੈਂਡ ਪੂਲਿੰਗ ਸਕੀਮ ਦੇ ਤਹਿਤ ਜਿਹੜੇ ਖਸਰਾ ਨੰਬਰ ਸਰਕਾਰ ਨੇ ਪਾ ਕੇ ਅਖਬਾਰ 'ਚ ਨੋਟੀਫਿਕੇਸ਼ਨ ਕੀਤਾ ਹੈ, ਸੋ ਉਹ 'ਚੋਂ ਇੱਕ ਨੰਬਰ ਵੀ ਕੋਈ ਦੇਣ ਨੂੰ ਤਿਆਰ ਨਹੀਂ, ਇਹ ਕਿਸਾਨ ਦੇਣ ਨੂੰ ਤਿਆਰ ਨਹੀਂ। ਸੋ ਇਹ ਲਗਭਗ ਉਹੀ ਸਾਢੇ ਪੰਜ ਸੌ ਏਕੜ ਵਾਲੇ ਸਾਰੇ ਫਾਰਮਰ ਆਏ ਨੇ ਸ਼ੇਰਗੜ੍ਹ, ਪੁਰਹੀਰਾਂ, ਢੋਲਣਵਾਲ ਤੋਂ, ਕਿਉਂਕਿ ਜ਼ਮੀਨ ਸ਼ੇਰਗੜ੍ਹ ਪੁਰਹੀਰਾਂ ਦੀ ਹੈ, ਢੋਲਣਵਾਲ ਦੇ ਕੁਝ ਸਾਥੀਆਂ ਨੇ ਪੁਰਹੀਰਾਂ 'ਚ ਖਰੀਦੀ ਹੋਈ ਆ, ਇਸ ਕਰਕੇ ਢੋਲਣਵਾਲ ਦੇ ਵੀ ਸਾਥੀ ਸਾਰੇ ਆਏ ਨੇ। ਸੋ ਇਹ ਕੋਈ ਵੀ ਇੱਕ ਮਰਲਾ ਦੇਣ ਨੂੰ ਤਿਆਰ ਨਹੀਂ। ਸਰਕਾਰ ਨੂੰ ਇਹ ਬੇਨਤੀ ਕਰਦੇ ਆ, ਨਾਲ ਚੇਤਾਵਨੀ ਵੀ ਦਿੰਦੇ ਆ, ਕਿਉਂਕਿ ਚੇਤਾਵਨੀ ਪੱਤਰ ਅਸੀਂ ਉਹਦੇ ਵਿੱਚ ਲਿਖਿਆ ਚੇਤਾਵਨੀ ਵੀ ਜੇਕਰ ਸਰਕਾਰ ਜਬਰੀ ਇਹ ਸਕੀਮ ਲਾਗੂ ਕਰਕੇ ਸਾਡੀ ਜ਼ਮੀਨ ਲੈਂਦੀ ਹੈ ਤੇ ਫਿਰ ਉਹਦੇ ਭਿਆਨਕ ਸਿੱਟੇ ਨਿਕਲਣਗੇ, ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ, ਭਗਵੰਤ ਮਾਨ ਸਰਕਾਰ ਦੀ ਹੋਏਗੀ। ਸੋ ਉਹ ਸਰਕਾਰ ਨੂੰ ਅਸੀਂ ਇਹ ਨਿਵੇਦਨ ਕਰਨਾ ਹੈ, ਬੇਨਤੀ ਕਰਨਾ ਹੈ ਕਿ ਭਾਈ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਦੇ ਤਹਿਤ ਤੁਸੀਂ ਕਿਸਾਨਾਂ ਦੀ ਜ਼ਮੀਨ ਖੋਹਣ ਜਾ ਰਹੇ ਹੋ, ਇੱਕ ਮਰਲਾ ਵੀ ਕਿਸਾਨ ਨਹੀਂ ਦੇਗਾ, ਨਾ ਜ਼ਮੀਨ 'ਚ ਵੰਡ ਦਿਆਂਗੇ। ਜੇ ਸਾਨੂੰ ਮਰਨਾ ਪਿਆ ਤੇ ਮਰਾਂਗੇ ਵੀ, ਸਿਰ ਕਲਮ ਕਰਾਉਣੇ ਪਏ ਉਹ ਵੀ ਕਰਾਵਾਂਗੇ, ਪਰ ਇੱਕ ਮਰਲਾ ਵੀ ਜ਼ਮੀਨ ਦਾ ਸਰਕਾਰ ਨੂੰ ਨਹੀਂ ਦੇਵਾਂਗੇ।